ਕਿੰਨਾ ਸਮਝਾਵਾਂ ਤੈਨੂੰ, ਸਮਝਾਵਾਂ ਤੈਨੂੰ ਵੇ ਭੋਰਾ ਵੀ ਸਮਝਣਾ।
ਹੋ ਤੂੰ ਤਾਂ ਵੈਲੀ ਬੰਦਿਆਂ ਦੀ ਜਾਣਦੀ ਰਮਜ਼ਨਾ।
ਔਰ ਮੈਂ ਗਾਉਣ ਤੋਂ ਪਹਿਲਾਂ ਕਹਿੰਦੀ ਹਾਂ ਕਿ ਹਥਿਆਰਾਂ ਨੂੰ ਸਿਰਫ ਗਾਣਿਆਂ ਤੱਕ ਸੀਮਤ ਰੱਖਿਓ, ਕਿਉਂਕਿ ਜਦੋਂ ਇੱਕ ਗੋਲੀ ਚੱਲਦੀ ਹੈ ਤਾਂ ਕਿੱਲਿਆਂ ਦੇ ਕਿੱਲੇ, ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ। ਇਹ ਸਿਰਫ ਗਾਣਿਆਂ 'ਚ ਹੀ ਸੋਹਣੇ ਲੱਗਦੇ ਨੇ ਹਥਿਆਰ ਹਥੂਰ, ਇਹਨਾਂ ਨੂੰ ਵਰਤਣਾ ਨਹੀਂ, ਸਿਰਫ ਇੰਜੋਏ ਕਰਨਾ। ਬਾਈ ਜੀ ਦੇ ਨਾਲ ਗਾਈਆਂ ਹੋਈਆਂ ਲਾਈਨਾਂ ਤੁਹਾਡੇ ਰੂਬਰੂ ਰੱਖੀਆਂ ਨੇ, ਸੁਣ ਕੇ ਕੀ ਕਿਹਾ। ਆ ਕਿੰਨਾ ਸਮਝਾਵਾਂ ਤੈਨੂੰ ਵੇ ਭੋਰਾ ਵੀ ਸਮਝਣਾ।
ਹੋ ਤੂੰ ਤਾਂ ਵੈਲੀ ਬੰਦਿਆਂ ਦੀ ਜਾਣਦੀ ਰਮਜ਼ਨਾ।
ਹਾਲੇ ਕੱਲ ਵੇ ਤੂੰ ਆਇਆ, ਕਿਉਂ ਸਿਆਪਾ ਨਵਾਂ ਪਾਇਆ, ਨਵਾਂ ਪਾਇਆ, ਲੋਹਾ ਸਾਂਭ ਸਾਂਭ ਰੱਖਾਂ ਵੇ ਮੇਰਾ ਫਿਕਰ
ਫਿਕਰ ਵਧਾਇਆ।
ਹਾਏ ਮੰਨਿਆ ਏ ਤੇਰੀਆਂ ਅਮਾਨਤਾਂ ਨੇ।
ਹਾਂ ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ। ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ।
ਅਰ ਬਾਈ ਬੜਾ ਫਸ ਕੇ ਜਿਹੜੀਆਂ ਲਾਈਨਾਂ ਸੀ ਉਹ ਆਈਆਂ, ਬੜੀ ਲੜਾਈ ਹੋਈ ਗਾਣੇ ਦੇ ਵਿੱਚ। ਬਾਕੀ ਬਾਈ ਜੀ ਵੱਲੋਂ ਬਹੁਤ ਸਾਰਾ ਪਿਆਰ ਮਿਲਦਾ ਇਸ ਨਚੀਜ਼ ਨੂੰ, ਉਹਦੇ ਲਈ ਸ਼ੁਕਰਗੁਜ਼ਾਰ ਹਾਂ ਮੈਂ ਉਸ ਪਰਮਾਤਮਾ ਦੀ ਕਿ ਲੈਜੈਂਡ ਲੋਕਾਂ ਦੇ ਨਾਲ ਖੜੇ ਹੋ ਕੇ ਗਾਉਣ ਦਾ ਮੌਕਾ ਉਹਨਾਂ ਨੇ ਬਖਸ਼ਿਆ। ਕੀ ਕਿਹਾ? ਵੇ ਦੁਬਈ ਵਾਲੇ ਸ਼ੇਖਾਂ ਵਾਂਗ ਪਾਵੇਂ ਮੁੰਦੀਆਂ।
ਹੋ ਸਾਥੋਂ ਗੱਲਾਂ ਨੀ ਜਨਾਨੀਆਂ ਦੇ ਵਾਂਗ ਹੁੰਦੀਆਂ।
ਗਾਈਏ ਬਾਈ, ਆਈਏ, ਆਜੋ। ਕਿੰਨਾ ਸਮਝਾਵਾਂ ਤੈਨੂੰ ਭੋਰਾ ਵੀ ਸਮਝਣਾ।
ਤੂੰ ਤਾਂ ਵੈਲੀ ਬੰਦਿਆਂ ਦੀ ਜਾਣਦੀ ਰਮਜਣਾ।
ਹਾਲੇ ਕੱਲ ਵੇ ਤੂੰ ਆਇਆ, ਕਿਉਂ ਸਿਆਪਾ ਨਵਾਂ ਪਾਇਆ, ਲੋਹਾ ਸਾਂਭ ਸਾਂਭ ਮੇਰਾ ਫਿਕਰ ਅਸਲਾ ਸਾਂਭ ਸਾਂਭ ਵੇ ਮੇਰਾ ਫਿਕਰ ਹਾਏ ਮੰਨਿਆ ਏ ਤੇਰੀਆਂ ਅਮਾਨਤਾਂ ਨੇ।
ਵਧਾਇਆ, ਫਿਕਰ ਵਧਾਇਆ।
ਅਣਖੀ ਬੰਦੇ ਤਾਂ
ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ।
ਬਾਅਦ ਵਿੱਚ ਹੁੰਦੀਆਂ
ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ।
ਆ ਦੁਬਈ ਵਾਲੇ ਸ਼ੇਖਾਂ ਵਾਂਗ ਪਾਵੇਂ ਮੁੰਦੀਆਂ,
ਸਾਥੋਂ ਗੱਲਾਂ ਨੀ ਜਨਾਨੀਆਂ ਦੇ ਵਾਂਗ ਹੁੰਦੀਆਂ,
ਜੱਟਾ ਰਾਜਿਆਂ ਦੇ ਵਾਂਗੂ ਵੇ ਤੂੰ ਪਾਵੇਂ ਮੁੰਦੀਆਂ।
ਸਾਥੋਂ ਗੱਲਾਂ ਨੀ ਜਨਾਨੀਆਂ ਦੇ ਵਾਂਗ ਹੁੰਦੀਆਂ।
ਹੋਵੇਂ ਅੰਦਰ ਜਬਾਰੇ, ਤੂੰ ਤਾਂ ਕਰੇ ਪੁੱਠੇ ਕਾਰੇ।
ਹੋਵੇਂ ਅੰਦਰ ਜਵਾਰੇ, ਤੂੰ ਤਾਂ ਕਰੇ ਪੁੱਠੇ ਕਾਰੇ।
ਇਹ ਤਾਂ ਤੈਨੂੰ ਵੀ ਪਤਾ ਨਾ ਵੇ ਤੂੰ ਕਿੰਨੇ ਗੱਡੀ ਚਾੜੇ।
ਇਹ ਤਾਂ ਤੈਨੂੰ ਵੀ ਪਤਾ ਨਾ ਵੇ ਤੂੰ ਕਿੰਨੇ ਗੱਡੀ ਚਾੜੇ।
ਇਹ ਤਾਂ ਤੈਨੂੰ ਵੀ ਪਤਾ ਨਾ ਵੇ ਤੂੰ ਕਿੰਨੇ ਗੱਡੀ ਚਾੜੇ।
ਇਹ ਤਾਂ ਤੈਨੂੰ ਵੀ ਪਤਾ ਨਾ ਵੇ ਤੂੰ ਕਿੰਨੇ ਗੱਡੀ ਚਾੜੇ।
ਗੱਲਾਂ ਤੇਰੀਆਂ ਤਾਂ ਜੱਟਾ ਬੁਝਾਰਤਾਂ ਹੀ ਨੇ।
ਅਣਖੀ ਬੰਦੇ
ਔਰ ਹਰੇਕ ਘਰ ਵਾਲੇ ਆਪਣੇ ਘਰ ਵਾਲੇ ਨੂੰ ਰੋਕਦੀ ਹੈ, ਕੀ ਕਹਿੰਦੀ ਹੈ ਸੁਣ ਕੇ ਵੀ ਲੜਾਈ ਨਹੀਂ ਕਰਨੀ, ਪਰ ਉਹ ਕਹਿੰਦਾ ਮੈਂ ਦੁਨੀਆ ਦੇਖੀ, ਚੁੱਪ ਕਰਕੇ ਬਹਿ ਜਾ। ਗੱਲ ਕੀ ਹੈ ਸੁਣ ਕੇ। ਕੱਲ ਸੁਣਦੀ ਪਈ ਸੀ ਜੱਟਾ ਤੇਰੇ ਚਰਚੇ,
ਗੱਲ ਸੁਣਦੀ
ਦੇ ਸ਼ਟਰ ਦਿਨੇ ਬੰਦ ਕਰਤੇ,
ਵੇ ਮੈਂ ਸੁਣਦੀ ਪਈ ਸੀ ਜੱਟਾ ਤੇਰੇ ਚਰਚੇ।
ਦੁਕਾਨਾਂ ਦੀਨੇ ਬੰਦ ਕਰਦੇ,
ਦੁਕਾਨਾਂ ਦੇ ਸ਼ਟਰ
ਅ ਮਾਰੀ ਗੋਲੀ ਤੂੰ ਪਰੂਰ ਪਿੰਡ ਵਾਲਿਆ,
ਤੇਰੀ ਨਰਕਾਨ ਬਿੱਲੋ ਜਾਣ ਜੋਗੇ ਕਰਦੇ।
ਵੇ ਤੂੰ ਕੱਫ ਫਿਰ ਚਾੜੀ ਬਾਂਹ ਲਿਬੜੀ ਐ ਸਾਰੀ।
ਵੇ ਤੂੰ ਕੱਪ ਫਿਰ ਝਾੜੀ ਬਾਲੀ ਬੜੀ ਐ ਸਾਰੀ।
ਆ ਸਨੀ ਦੱਬਦਾ ਤੂੰ ਕਿੱਥੇ ਜਿੱਥੇ ਅੜ ਜੇ ਗਰਾਰੀ।
ਸਨੀ ਦੱਬਦਾ ਤੂੰ ਕਿੱਥੇ ਵੇ ਜਿੱਥੇ ਅੜ ਜੇ ਗਰਾਰੀ।
ਸਨੀ ਦੱਬਦਾ ਤੂੰ ਕਿੱਥੇ ਵੇ ਜਿੱਥੇ ਅੜ ਜੇ ਗਰਾਰੀ।
ਸਨੀ ਦੱਬਦਾ ਤੂੰ ਕਿੱਥੇ ਵੇ ਜਿੱਥੇ ਅੜ ਜੇ ਗਰਾਰੀ।
ਗੱਲਾਂ ਮੌਤ ਨਾਲ ਤੇਰੀਆਂ ਸ਼ਰਾਰਤਾਂ ਹੀ ਨੇ।
ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ।
ਏ
ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ। ਅਣਖੀ ਬੰਦੇ ਤਾਂ ਮੌਕੇ ਤੇ ਹੀ ਠੋਕਦੇ, ਬਾਅਦ ਵਿੱਚ।
ਬਾਅਦ ਵਿੱਚ ਹੁੰਦੀਆਂ ਜ਼ਮਾਨਤਾਂ ਹੀ ਨੇ।